ਕਿਸਾਨ ਜਥੇਬੰਦੀਆਂ ਵੱਲੋਂ ਪਹਿਲੇ ਰੋਕਾਂ ਤੋੜੀਆਂ ਜਾ ਰਹੀਆਂ ਦੇਖ ਦੇਖ ਸਕਦੇ ਹੋ ਤੁਸੀਂ ਪਹਿਲੀਆਂ ਰੋਕਾਂ ਤੋੜ ਕੇ ਚੜ੍ਹਦੀ ਕਲਾ ਦੇ ਨਾਲ ਅੱਗੇ ਜਾਇਆ ਜਾ ਰਿਹਾ ਜੀ ਪਹਿਲੀਆਂ ਰੋਕਾਂ ਤੋੜ ਕੇ ਨਾਲ ਬਈ ਦਰੌਣਾ ਹਲੋ ਗੋਲੂ ਕਿੱਥੇ ਰਿਹਾ ਕਰੋ ਗੁਲਜੀਤ ਕਿੱਥੇ ਆ ਕਿੱਥੇ ਰਿਹਾ ਕਰੋ ਕਿੱਥੇ ਜਥੇਬੰਦੀਆਂ ਵੱਲੋਂ ਪਹਿਲੀਆਂ ਰੋਕਾਂ ਤੋੜ ਕੇ ਅੱਗੇ ਚੜ੍ਹਦੀ ਕਲਾ ਨਾਲ ਜਥਾ ਵਧ ਰਿਹਾ ਜੀ ਪਹਿਲੀਆਂ ਰੋਕਾਂ ਤੋੜ ਦਿੱਤੀਆਂ ਗਈਆਂ ਨੇ ਜੋ ਬੈਰੀਕੇਡ ਰਸਤੇ ਵਿੱਚ ਲਾਇਆਏ ਸੀ ਸ਼ੰਭੂ ਤੋਂ ਥੋੜੇ ਪਿੱਛੇ ਉਹ ਤੋੜ ਕੇ ਸੰਗਤਾਂ ਅੱਗੇ ਵਧ ਗਈਆਂ ਨੇ ਚੜ੍ਹਦੀ ਕਲਾ ਨਾਲ ਸੰਗਤਾਂ ਅੱਗੇ ਜਾ ਰਹੀਆਂ ਨੇ ਚੜ੍ਹਦੀ ਕਲਾ ਨਾਲ ਪਹਿਲੇ ਬੈਰੀਕੇਡ ਤੋੜ ਕੇ ਸ਼ੰਭੂ ਬਾਰਡਰ ਵੱਲ ਵਧ ਰਹੀ ਨਹੀਂ ਸੰਗਤ ਜੱਸਾ ਜੱਸਾ Get there! Gracias. ¿tú?